ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦੇ ਹਾਂ ਭਾਈ ਮਾਨ ਸਰਕਾਰ ਨੂੰ, ਜੋ ਪਰਾਲੀ ਵਾਲਾ ਮਸਲਾ ਹੈ, ਅੱਜ ਪਿੰਡ ਬੁੱਗਰਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਤੇ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਆਪ ਦਾ ਕੋਈ ਦੁੱਖ ਤਕਲੀਫ ਦੱਸ ਰਹੇ ਹਾਂ ਵੀ ਜੋ ਇਹ ਗੌਰਮਿੰਟ ਕਹਿੰਦੀ ਹੈ ਵੀ ਸੁਪਰੀਮ ਕੋਰਟ ਦਾ ਫੈਸਲਾ ਹੈ ਵੀ ਅੱਗ ਨਹੀਂ ਲਾਉਣ ਦੇਣੀ, ਇਹਨਾਂ ਤੇ ਪਰਚੇ ਕਰੋ। ਤੇ ਸੁਪਰੀਮ ਕੋਰਟ ਦਾ ਫੈਸਲਾ ਮਾਨ ਸਾਹਿਬ ਇਹ ਵੀ ਹੈਗਾ ਵੀ ਪਹਿਲਾਂ ਇਹਨਾਂ ਨੂੰ ਖਰਚਾ ਦਿਓ 200 ਰੁਪਈਆ ਕੁਇੰਟਲ ਦਾ ਤੇ ਜਾਂ 5000 ਰੁਪਈਆ ਕਿੱਲੇ ਦਾ। ਜੇ ਕੋਈ ਫੇਰ ਅੱਗ ਲਾਉਂਦਾ ਹੈ, ਫੇਰ ਉਹ ਤੇ ਪਰਚਾ ਕਰ ਸਕਦੇ ਹੋ, ਹੱਕਦਾਰ ਹੋ। ਸਾਡੀ ਇਹ ਬੇਨਤੀ ਹੈ ਵੀ ਸਾਨੂੰ ਸੰਦ ਭੇਜੇ ਜਾਣ ਸਾਡੇ ਪਿੰਡ ਦੇ ਵਿੱਚ, ਜਿਹੜਾ ਉੱਤੋਂ ਗੌਰਮਿੰਟ ਕਹਿੰਦੀ ਹੈ ਸਾਡਾ ਇੰਤਜ਼ਾਮ ਕਰਿਆ ਜਾਵੇ, ਜਾਂ ਗੰਢਾਂ ਦਾ ਜਾਂ ਕੋਈ ਵੀ ਇੰਤਜ਼ਾਮ, ਜਿਹੜੇ ਸੰਦ ਦੇਣੇ ਆ ਉਹ ਸਾਡੇ ਪਿੰਡ 'ਚ ਦਿੱਤੇ ਜਾਣ ਤੇ ਜਾਂ ਜੋ ਵੀ ਸੰਦ ਦੇਣੇ ਆ ਜਾਂ ਖਾਤਿਆਂ ਦੇ ਵਿੱਚ ਪੈਸਾ ਪਾਉਣਾ ਹੈ, 5000 ਰੁਪਏ ਕਿੱਲੇ ਦੇ ਹਿਸਾਬ ਨਾਲ ਪਾ ਦਿਓ ਤੇ ਜਾਂ 200 ਰੁਪਇਆ ਕੁਇੰਟਲ ਦੇ ਹਿਸਾਬ ਨਾਲ ਪਾ ਦਿਓ। ਫੇਰ ਅਸੀਂ ਅੱਗ ਨਹੀਂ ਲਾਉਂਦੇ ਤੇ ਨਹੀਂ ਸਾਡੀ ਮਜਬੂਰੀ ਹੈ, ਅੱਗ ਲਾਵਾਂਗੇ। ਇਹ ਸਾਡਾ ਸਮੁੱਚੇ ਮੋਰਚੇ ਦਾ ਫੈਸਲਾ ਹੈ। ਤੇ ਜੇ ਕੱਲ੍ਹ ਕੋਈ ਗੱਲਬਾਤ ਹੁੰਦੀ ਹੈ, ਇੱਥੇ ਪ੍ਰਸ਼ਾਸਨ ਆਉਂਦਾ ਹੈ, ਤਾਂ ਉਹਨਾਂ ਨੂੰ ਅਸੀਂ ਹੁਣੇ ਬੇਨਤੀ ਕਰਦੇ ਹਾਂ, ਅੱਜ 3 ਅਕਤੂਬਰ 2025 ਤੇ ਹਲੇ ਸਾਡੇ 10 ਦਿਨ ਵਾਢੀ ਨਹੀਂ ਚੱਲਦੀ, ਉਦੋਂ ਪਹਿਲਾਂ ਸਾਨੂੰ ਸੰਦ ਤੇ ਜਾਂ ਸਾਡੇ ਖਾਤਿਆਂ 'ਚ ਪੈਸੇ ਪਾਏ ਜਾਣ, ਨਹੀਂ ਅਸੀਂ ਅੱਗ ਲਾਵਾਂਗੇ। ਜੋ ਪਰਚੇ ਕਰ ਲਿਓ, ਜੋ ਕੁਝ ਕਰਨਾ ਉਹ ਕਰ ਲਿਓ। ਸਮੁੱਚੇ ਮੋਰਚੇ ਦਾ ਫੈਸਲਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਪੰਜਾਬ ਸਰਕਾਰ ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!